ਹਾਂਜੀ ਬਾਈ, ਅੱਜ ਦੀ ਵੀਡੀਓ ਪਿੰਡ ਸੰਧੂ ਕਲਾਂ ਤੋਂ ਬਾਈ ਧਰਮਿੰਦਰ ਦੇ ਘਰੋਂ ਲੈ ਕੇ ਆਏ ਆ, ਜਿਨ੍ਹਾਂ ਦੇ ਵਿੱਚ ਮੰਨ ਕੇ ਚਲੋ ਇੱਕ ਵੱਛੀ ਜਰਸੀ ਦੇ ਵਿੱਚ ਆ ਤੇ ਬਾਕੀ ਪੰਜ ਵੱਛੀਆਂ ਐਚ ਐਫ ਦੇ ਵਿੱਚ ਆ। ਜੇ ਸਾਰਾ ਲੋਟ ਕੋਈ ਖਰੀਦੂਗਾ ਤਾਂ ਇੱਕ ਵੱਛੀ ਫ੍ਰੀ ਦੇ ਵਿੱਚ ਗਿਫਟ ਦੇਣਾਗਾ। ਤੇ ਬਾਕੀ ਇਹਨਾਂ ਦੀ ਏਜ ਤੇ ਮਦਰ ਰਿਕਾਰਡ, ਬਾਕੀ ਸਾਰੀ ਗੱਲਬਾਤ ਆ ਜਿਹੜੀ ਉਹ ਆਪਾਂ ਬਾਈ ਨਾਲ ਸਾਂਝੀ ਕਰਵਾਉਣੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ, ਨਾਮ ਤੇ ਐਡਰੈਸ ਦੱਸ ਦਿਓ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ ਜੀ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਬਾਈ ਤਪਾ ਆਪਾਂ ਨੂੰ।
ਠੀਕ ਹੈ ਜੀ, ਠੀਕ ਹੈ। ਤੇ ਇੱਕ ਵਾਰੀ ਫੋਨ ਨੰਬਰ ਬੋਲ ਦਿਓ ਬਾਈ।
ਬਾਹਠ ਅੱਠ ਸੌ ਦੋ ਅਠਾਰਾਂ ਛੇ ਚੁਤਾਲੀ ਬਾਈ।
ਤੇ ਬਾਈ ਆਪਣਾ ਵਪਾਰ ਦਾ ਕੰਮ ਹੀ ਆ, ਤੇ ਜਿੱਦਾਂ ਵੀ ਬੱਸੀਆਂ ਰੂਟੀਨ 'ਚ ਹੀ ਆਉਂਦੀਆਂ ਰਹਿੰਦੀਆਂ ਨੇ?
ਹਾਂਜੀ ਵੀਰੇ, ਵਪਾਰ ਲੈਣ ਦਾ ਕੰਮ ਆਪਣਾ। ਰੂਟੀਨ 'ਚ ਹੀ ਆਉਂਦੀਆਂ ਰਹਿੰਦੀਆਂ ਬਾਈ। ਕੱਲ ਆਪਣੇ ਕੋਲ ਸਤਾਰਾਂ ਨਗ ਸੀਗੇ ਤੇ ਦਸ ਨਗ ਜਿਹੜੇ ਪੰਜ ਨਗ ਅੰਮ੍ਰਿਤਸਰ ਏਰੀਏ 'ਚ ਜਾ ਕੇ ਬਾਕੀ ਆਪਣੇ, ਤੇ ਪੰਜ ਨਗ ਸੇਲ ਹੋਏ ਵੇ, ਉਹ ਬਲਾਚੌਰ ਜਾਣੇ ਹੈਗੇ ਆਪਣੇ।
ਠੀਕ ਹੈ, ਠੀਕ ਹੈ। ਜਿਹੜੀਆਂ ਉਹ ਦੂਰ ਤੁਹਾਨੂੰ ਇੱਕ ਵਾਰੀ ਜ਼ੂਮ ਕਰਕੇ ਦਿਖਾ ਦਿੰਨੇ ਆ। ਇਹ ਜਿਹੜੀਆਂ ਪੰਜ ਬੱਸੀਆਂ ਬਲਾਚੌਰ ਜਾਣੀਆਂ, ਆਨਲਾਈਨ ਜਾ ਰਹੀਆਂ ਵੀਰੇ?
ਉਹ ਬਲਾਚੌਰ ਜਾਣੀਆਂ ਬਾਈ। ਆਨਲਾਈਨ ਹੀ ਸਾਰਾ ਮਾਲ ਜਾਂਦਾ ਬਾਈ ਤਕਰੀਬਨ ਆਪਣਾ।
ਠੀਕ ਹੈ। ਜਿਵੇਂ ਕੋਈ ਚਲੋ ਭਰਾ ਆਏ ਆਨਲਾਈਨ ਮੰਗਾਉਣਾ ਚਾਹੁੰਦਾ ਹੋਵੇ, ਮੰਗਾ ਸਕਦਾ?
ਹਾਂ, ਮੰਗਵਾ ਸਕਦਾ ਬਾਈ, ਬੰਦਾ ਆਪਣੇ ਨਾਲ ਸੌਦਾ ਕਰ ਲੇ, ਸਿਲੈਕਟ ਕਰਕੇ ਵੱਛੀਆਂ, ਬਿਆਨਾ ਪਹਿਲਾਂ ਲਵਾਂਗੇ, ਬਾਕੀ ਪੇਮੈਂਟ ਆਪਾਂ ਘਰੇ ਗਏ ਪਹੁੰਚ ਤੇ ਲੈ ਲੈਣੀ ਹੈਗੀ।
ਠੀਕ ਹੈ, ਠੀਕ ਹੈ। ਘਰੇ ਪਹੁੰਚਦੇ ਵੀ ਲੈ ਲਾਂਗੇ।
ਹਾਂਜੀ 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 ਬਾਈ।
ਬਾਕੀ ਆਨਲਾਈਨ ਖਰੀਦ ਸਕਦੇ ਆ। ਤੇ ਬਾਕੀ ਰੂਟੀਨ 'ਚ ਮਿਲਦੀਆਂ ਹੀ ਰਹਿੰਦੀਆਂ ਹਰ ਵਕਤ, ਜਿਵੇਂ ਕੋਈ ਆਹ ਲੋਟ ਬੈਗ ਗਿਆ ਤੇ ਜਾਣੀਆਂ ਆਉਂਦੀਆਂ ਹੀ ਰਹਿੰਦੀਆਂ ਆ।
ਅਰੇ ਹਾਂ ਬਾਈ, ਹਾਂ ਹਾਂ, ਰੂਟੀਨ 'ਚ ਹੀ ਆਉਂਦਾ ਰਹਿੰਦਾ ਬਾਈ ਮਾਲ ਆਪਣੇ ਕੋਲੇ,
ਜੇ ਕੋਈ ਦੂਰੋਂ ਨੇੜਿਓਂ ਆਵੇ ਤਾਂ ਉਹਨੂੰ ਮੁੜਨਾ ਨਹੀਂ ਪੈਂਦਾ, ਬੱਚੀਆਂ ਮਿਲ ਹੀ ਜਾਣਗੀਆਂ।
ਮੁੜਨਾ ਨਹੀਂ ਪੈਂਦਾ, ਮਿਲਣਗੀਆਂ ਮਿਲਣਗੀਆਂ ਬਾਈ।
ਤੇ ਬਾਈ ਕਿਹੜੇ ਪਾਸੋਂ ਸ਼ੁਰੂ ਕਰ ਲਿਆ?
ਬਸ ਇਧਰਲੇ ਪਾਸੋਂ ਸਟਾਰਟ ਕਰ ਲੈਂਦੇ ਆ ਬਾਈ ਆਪਾਂ।
ਤੇ ਬਾਈ ਇੱਕ ਨੰਬਰ ਤੇ ਜਿਹੜੀ ਬੱਚੀ ਆ, ਇੱਕ ਨੰਬਰ ਤੇ ਬੱਚੀ ਜੇ ਗੱਲ ਕਰੀਏ ਬਾਈ ਜਰਸੀ ਆ, ਤੇ ਬਾਕੀ ਪੰਜ ਐਚ ਐਫ ਆ। ਬਾਈ ਆ ਜਾਓ ਵੀ। ਬਾਈ ਜਿਹੜੀ ਜਰਸੀ ਬੱਚੀ ਆ ਇਹ?
ਇਹ ਚੌਦਾਂ ਕੁ ਮਹੀਨੇ ਦੀ ਬਾਈ ਵੱਛੀ ਹੈਗੀ, ਜਿੰਨਾ ਮਦਰ ਰਿਕਾਰਡ ਹੈਗਾ, ਬਾਇਓ ਡਾਟਾ ਮਦਰ ਦਾ ਰਿਕਾਰਡ ਆ ਜਾਂ ਸਤਾਈ ਅਠਾਈ ਕਿਲੋ ਦਾ ਹੈਗਾ, ਤੇ ਜਿਹੜੇ ਸੀਮਨ ਦੀ ਹੈ ਤੇ ਇਹਦੇ ਸਤਾਈ ਅਠਾਈ ਦਿਨ ਹੋ ਗਏ ਸੀਮਨ ਲੱਗੇ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ,
ਸੀਮਨ ਦੀ ਡਿਟੇਲ ਸਾਰੀ ਆਪਾਂ ਦੇਵਾਂਗੇ, ਆਪਣੇ ਕੋਲੇ ਲਿਖੀ ਹੋਈ ਹੈਗੀ, ਜਿਹੜੇ ਬਾਈ ਤੋਂ ਆਪਾਂ ਫਾਰਮ ਤੋਂ ਖਰੀਦੀਆਂ ਸੀ।
ਠੀਕ ਹੈ, ਠੀਕ ਹੈ ਬਾਈ। ਜਾਣੀ ਜਿਹੜਾ ਕੋਈ ਖਰੀਦਣਾ ਚਾਹੁੰਦਾ ਉਹਨੂੰ WhatsApp ਕਰ ਸਕਦੇ ਹੋ, ਜਾਂ ਆਊਗਾ ਆ ਕੇ ਤੁਹਾਥੋਂ ਸਾਰੀ ਡਿਟੇਲ ਪਤਾ ਕਰ ਸਕਦਾ ਹਨਾ।
ਹਾਂ, ਸਾਰੀ ਡਿਟੇਲ ਦੇਵਾਂਗੇ ਬਾਈ। ਹਾਂ, ਬਾਕੀ ਬੱਚਿਆਂ ਦੇ ਥਣ ਚਾਰ ਚਾਰ ਹੋਣਗੇ, ਨਿਸ਼ਾਨ ਨਿਸ਼ੂਨ ਕੋਈ ਵੀ ਨਹੀਂ ਹੋਣਾ।
ਠੀਕ ਹੈ। ਬਾਕੀ ਝੋਲੀ ਝੋਲੀ ਬਹੁਤ ਸੋਹਣੀ ਆ ਤੇ ਗੁਲਾਬੀ ਥਾਣਾ ਚਾਰੇ ਹਨਾ।
ਜਾਨ ਜਿੰਦ ਸਭੀ ਪਲੀ
ਤੇ ਬਾਕੀ ਫੇਸ ਕੁਆਲਿਟੀ ਬਹੁਤ ਸੋਹਣੀ ਆ, ਮੱਥਾ ਡੂੰਘਾ ਜਿਵੇਂ ਜਰਸੀ ਦਾ ਹੁੰਦਾ ਹੈਗਾ।
ਬੰਨ ਕੇ ਵੀ ਦਿਖਾ ਦਿੰਦੇ ਬਾਈ ਆਪਾਂ।
ਤੇ ਬਾਕੀ ਬਾਈ ਜਾਂਚ ਪੜਤਾਲ ਕਰਕੇ ਤੁਸੀਂ ਖਰੀਦ ਸਕਦੇ ਹੋ, ਸਾਰਾ ਸੀਮਨ ਡਿਟੇਲ ਤੁਹਾਨੂੰ ਮਿਲੂਗੀ। ਤੇ ਚਾਰੇ ਥਣ ਪੂਰੇ ਨਿਖੜਵੇਂ ਤੁਸੀਂ ਇੱਥੋਂ ਚੈੱਕ ਕਰ ਸਕਦੇ ਹੋ, ਪੂਰੇ ਗੈਪ ਦੇ ਵਿੱਚ ਲੱਗੇ ਹੋਏ ਨੇ, ਗੁਲਾਬੀ ਥਾਣਾ ਚਾਰੇ।
ਪਿਓਰ ਪੰਜਾਬ ਵਾਲੀ ਜਰਸੀ ਆ ਬਾਈ, ਫੁੱਲ ਕੱਦ ਹੈਗਾ, ਫੁੱਲ ਬਾਡੀ weight ਆ ਬੱਚੀ ਦਾ।
ਠੀਕ ਹੈ। ਤੇ ਬਾਈ ਰੇਟ ਦੀ ਗੱਲ ਕਰੀਏ ਤਾਂ ਸਤਾਈ ਹਜ਼ਾਰ ਰੁਪਿਆ।
ਰੇਟ ਇਹਦਾ ਬਾਈ ਸਤਾਈ ਹਜ਼ਾਰ ਰੁਪਏ ਜੀ ਕੱਲੀ ਦਾ। ਹਾਂਜੀ ਬਾਈ।
ਤੇ ਦੋ ਨੰਬਰ ਤੇ ਜਿਹੜਾ ਐਚ ਐਫ ਦਾ ਨਗੀਨਾ ਬਾਈ,
ਬਾਈ ਫੁੱਲ ਕੁਆਲਿਟੀ ਹੈ, ਬਾਰਾਂ ਕੁ ਮੰਥ ਦੀ ਏਜ ਆ ਬੱਚੀ ਦੀ।
ਬਾਰਾਂ ਮੰਥ, ਬਹੁਤ ਸੋਹਣੀ ਫੇਸ ਕੁਆਲਿਟੀ ਤੇ ਬਾਈ ਪ੍ਰਿੰਟ ਵਾਲੀ ਆ, ਅਸਲ ਜਿਹੜੀ ਦੀ ਮੰਗ ਆ ਅੱਜ ਕੱਲ੍ਹ, ਜਿਹੜੀ ਚੀਜ਼ ਮਿਲਦੀ ਨਹੀਂ ਉਹ ਆ ਬਾਈ।
ਹਾਂ, ਬੱਚੀ ਦੀ ਫੇਸ ਦੀ ਬਿਊਟੀ ਤੇ ਬੋਦੀ ਬੂਦੀ ਦੇਖਿਓ। ਤੇਤੀ ਚੌਂਤੀ ਕਿਲੋ ਵਾਲੀ ਗਾਂ ਦੀ ਬੱਚੀ ਆ ਬਾਈ, ਤੇ ਥੱਲੇ ਝੋਲੀ ਝੋਲੀ ਦਿਖਾਵਾਂਗੇ ਆਪਾਂ ਇਹਦੇ।
ਠੀਕ ਹੈ। ਬਾਕੀ ਫੇਸ ਕੁਆਲਿਟੀ ਤੇ ਬਾਕੀ ਸਿੰਧ ਦੀ ਘੋੜੀ ਵਰਗੀ ਆ, ਬਾਕੀ ਸਿੱਧੀ ਸੁੱਧੀ ਬਹੁਤ ਆ ਬਾਈ ਹਨਾ।
ਫੇਸ ਤੇ ਬਿਊਟੀ ਆ ਜਿਹੜੀ ਇਹਦੀ ਸਿੱਧੀ ਤੇ ਪੱਧਰ ਪੁੱਧਰ ਪੂਰੀ ਫੁੱਲ ਆ ਬਾਈ।
ਹੂੰ ਪਿੱਠ ਪੁੜੇ ਦੀ ਬਣਤਰ ਬਹੁਤ ਸੋਹਣੀ ਆ ਬਾਈ, ਤੇ ਜਿਵੇਂ ਨੁਕਰੀ ਘੋੜੀ ਨੱਚਦੀ ਫਿਰਦੀ ਹੁੰਦੀ ਆਈ ਆ। ਤੇ ਬਾਕੀ ਚਾਰੇ ਥਣ ਦੇਖੋ, ਝੋਲੀਆਂ ਆ ਜਿਵੇਂ ਕਿਤੇ ਗੱਭਣ ਹੁੰਦੀ ਆ, ਤੇ ਚਾਰੇ ਥਾਣਾ ਪੂਰੇ ਨਿਖੜਵੇਂ, ਕੋਈ ਫੋਟ ਛੋਟ ਨਹੀਂ ਹੈਗੀ ਹਨਾ।
ਪਿੱਛੋਂ ਪੈਟ ਪੁੱਟ ਦੀ ਚੜਾਈ ਤੇ ਥੱਲੇ ਝੋਲੀ ਝੋਲੀ ਦੇ। ਹਾਂ, ਨਿਖੜਵੇਂ ਫੁੱਲ ਗੈਪ ਤੇ। ਹਾਂ ਬਾਈ,
ਤੇ ਬਾਕੀ ਹਾਈਟ ਲੈਂਥ ਬਹੁਤ ਆ ਬੱਛੀ। ਵੀਰੇ ਇਹਦਾ ਰੇਟ ਕੀ ਹੋ ਜੂ?
ਇਹਦੀ ਡਿਮਾਂਡ ਬਾਈ ਤੀਹ ਹਜ਼ਾਰ ਰੁਪਏ ਜੀ।
ਤੀਹ ਹਜ਼ਾਰ ਰੁਪਈਆ।
ਹਾਂਜੀ ਬਾਈ, ਰਿਕਾਰਡ ਬਾਇਓਡਾਟਾ ਜਿੰਨਾ ਸਾਰਾ ਦੇਵਾਂਗੇ ਬਾਈ ਆਪਾਂ।
ਤੇ ਬਾਕੀ ਰਿਕਾਰਡ ਇਹਦਾ ਜਿਹੜਾ ਕੁਛ ਹੈਗਾ ਉਹ ਆ ਕੇ ਮਿਲ ਜੂ। ਠੀਕ ਹੈ ਬਾਈ। ਤਿੰਨ ਨੰਬਰ ਦੀ ਗੱਲ ਕਰੀਏ ਤਾਂ
ਤਿੰਨ ਨੰਬਰ ਬਾਈ ਤੇਰਾਂ ਕੁ ਮਹੀਨੇ ਦੀ ਹੈਗੀ ਬੱਚੀ। ਬੱਚੀ ਦੀ ਕੁਆਲਿਟੀ, ਫੇਸ ਡੈਨਮਾਰਕ ਦੀ ਵੱਛੀ ਹੈਗੀ ਤੇ ਫੁੱਲ ਬਾਇਓਡਾਟਾ, ਥੱਲੇ ਝੋਲੀ ਝੋਲੀ ਇਹਦੀ ਬਹੁਤ ਜ਼ਿਆਦਾ ਹੈਗੀ।
ਤੇਰਾਂ ਮਹੀਨਿਆਂ ਦੀ। ਫੇਸ ਕੁਆਲਿਟੀ ਦੀ ਬਹੁਤ ਸੋਹਣੀ ਆ। ਠੀਕ ਹੈ। ਹਾਂ, ਝੋਲੀ ਦੀ ਇਹ ਵੀ ਬਹੁਤ ਸੋਹਣੀ ਆ।
ਇਹਦੇ ਟੀਕਾ ਲੱਗੇ ਨੂੰ ਸਤਾਰਾਂ ਅਠਾਰਾਂ ਦਿਨ ਹੋ ਗਏ ਬਾਈ।
ਠੀਕ ਹੈ।
ਹਾਂਜੀ।
ਤੇ ਬਾਈ ਇਹਦਾ ਰੇਟ ਕੀ ਹੋ ਜਾਊਗਾ?
ਇਹਦਾ ਰੇਟ ਬਾਈ ਛੱਬੀ ਹਜ਼ਾਰ ਰੁਪਏ ਜੀ।
ਠੀਕ ਹੈ।
ਹਾਂਜੀ।
ਬਾਕੀ ਉਹ ਆਇਆ ਵੀ ਤੋਰੇ ਤੂਰੇ ਪੱਖੋਂ ਸਾਰੀਆਂ ਓਕੇ ਆ, ਕਈ ਵਾਰੀ ਬੰਦਾ ਦੂਰ ਨੇੜੋਂ ਆਉਂਦਾ ਹੈਗਾ।
ਹਾਂ,
ਤੋਰਾ ਤਾਰਾ ਇੱਕ ਨੰਬਰ ਆ। ਤੇ ਬਾਕੀ ਚਾਰੇ ਹੀ ਥਣ ਆ, ਇਹਦੇ ਵੀ ਕੋਈ ਫੋਟ ਛੋਟ ਨਹੀਂ ਹੈਗੀ। ਰੇਟ ਕੀ ਕਿਹਾ ਸੀ ਬਾਈ ਇਹਦਾ?
ਰੇਟ ਇਹਦਾ ਛੱਬੀ ਹਜ਼ਾਰ ਰੁਪਏ ਬਾਈ।
ਰੇਟ ਇਹਦਾ ਛੱਬੀ ਹਜ਼ਾਰ ਆ। ਠੀਕ ਹੈ।
ਹਾਂਜੀ ਬਾਈ।
ਤੇ ਜਿਹੜੀ ਚਾਰ ਨੰਬਰ ਆ ਬਾਈ?
ਇਹ ਵੀ ਬਾਈ ਫੁੱਲ ਕੁਆਲਿਟੀ ਚ ਸਨੋਮੈਨ ਦੀ ਵੱਛੀ ਹੈਗੀ।
ਸਨੋਮੈਨ ਦੀ ਏਜ ਕਿੰਨੀ ਕੁ ਹੋਊ ਬਾਈ ਇਹਦੀ?
ਇਹਦੀ ਏਜ ਗਿਆਰਾਂ ਕੁ ਮੰਥ ਆ ਬਾਈ।
ਗਿਆਰਾਂ ਮੰਥ। ਬਾਕੀ ਫੇਸ ਫੂਸ ਬਹੁਤ ਸੋਹਣਾ ਬੱਚੀ, ਮੰਨ ਕੇ ਚਲੋ ਬਸ ਦੋਵਾਂ ਤਿੰਨਾਂ ਮਹੀਨਿਆਂ ਚ ਟੀਕਾ ਲੈ ਜੂ ਹਨਾ, ਵਧੀਆ ਜੇ ਸਾਂਭਣ ਵਾਲਾ ਹੋਵੇ ਕੋਈ।
ਬਾਕੀ ਵੱਛੀ ਦਾ ਫੇਸ ਕੁਆਲਿਟੀ। ਹਾਂ, ਦੋ ਕੁ ਮਹੀਨਿਆਂ ਦੇ ਵਿੱਚ ਲਗਭਗ ਟੀਕਾ ਲੈ ਜੂਗੀ।
ਤੇ ਚਾਰੇ ਥਣ ਇੱਥੋਂ ਦੂਰੋਂ ਦੀਂਦੇ ਆ ਬਾਈ, ਗੁਲਾਬੀ ਗੁਲਾਬੀ। ਤੇ ਬਾਕੀ ਫੇਸ ਕੁਆਲਿਟੀ ਬਹੁਤ ਸੋਹਣੀ ਆ।
ਤੇ ਥਣ ਝੋਲੀ ਦੀਆਂ ਸਾਰੀਆਂ ਵੱਛੀਆਂ ਆਪਣੀਆਂ ਥਣ ਝੋਲੀ ਦੀਆਂ ਬਾਈ ਬਹੁਤ ਸਾਫ਼ ਨੇ।
ਨਹੀਂ ਸਾਫ ਆ ਚਾਰੇ ਥਣ ਬਾਈ, ਕੋਈ ਫੋਟ ਨਹੀਂ ਛੋਟ ਨਹੀਂ। ਬਾਕੀ ਲੰਬਾਈ ਚੈੱਕ ਕਰੋ ਬੱਚੀ ਦੀ, ਪਿੱਠ ਪੂੜਾ ਬਾਂਤਰ ਬਹੁਤ ਸੋਹਣੀ ਬੱਚੀ ਆ ਬਾਈ। ਇਹਦਾ ਰੇਟ ਕੀ ਹੋ ਜਾਊਗਾ?
ਇਹਦਾ ਰੇਟ ਵੀ ਬਾਈ ਤੀਹ ਹਜ਼ਾਰ ਰੁਪਈਆ ਜੀ।
ਤੀਹ ਹਜ਼ਾਰ ਰੁਪਈਆ।
ਹਾਂਜੀ।
ਤੇ ਬਾਕੀ ਸੀਮਨ ਦੀ ਡਿਟੇਲ ਬਾਈ ਤੋਂ ਤੁਸੀਂ ਆ ਕੇ WhatsApp ਤੇ ਸਾਰਾ ਤੁਹਾਨੂੰ ਮਿਲੂਗਾ।
ਸੇਮਨ ਡਿਟੇਲ ਬਾਈ ਜਿੰਨਾ ਮਦਰ ਰਿਕਾਰਡ ਆ ਸਾਰਾ ਬੰਦਾ।
ਤੇ ਬਾਈ ਜਿਹੜੀ ਪੰਜ ਨੰਬਰ ਆ?
ਹਾਂਜੀ ਹਾਂਜੀ। ਪੰਜ ਨੰਬਰ ਬਾਈ ਵੱਛੀ, ਇਹ ਵੀ ਤੇਰਾਂ ਕੁ ਮੰਥ ਦੀ ਹੈ ਜੀ।
ਠੀਕ ਹੈ।
ਪੈਟ ਕੁੜੇ ਦੀ ਚੜਾਈ ਚੜੂਈ ਪੂਰੀ ਫੁੱਲ ਆ ਤੇ ਵੱਛੀ ਦੀ ਬਿਊਟੀ।
ਠੀਕ ਹੈ। ਤੇ ਥਣ ਥੁਣ ਇਹਦੇ ਵੀ ਚਾਰੇ ਆ ਬਾਈ ਹਨਾ?
ਹਾਂ ਬਾਈ, ਤੀਹ ਬੱਤੀ ਕਿਲੋ ਵਾਲੀ ਗਾਂ ਦੀ ਵੱਛੀ ਹੈਗੀ।
ਠੀਕ ਹੈ। ਤੇ ਬਾਈ ਇਹਦੇ ਰੇਟ ਦੀ ਗੱਲ ਕਰੀਏ ਤਾਂ?
ਇਹਦਾ ਰੇਟ ਵੀ ਬਾਈ ਛੱਬੀ ਹਜ਼ਾਰ ਰੁਪਈਆ ਜੀ।
ਛੱਬੀ ਹਜ਼ਾਰ ਰੁਪਈਆ।
ਹਾਂਜੀ ਬਾਈ।
ਤੇ ਬਾਕੀ ਰੰਗਬਾਜ਼ ਆ ਪੂਰੀ, ਕੋਈ ਹਾਈਟ ਲੈਂਥ ਦੀ ਕਮੀ ਨਹੀਂ ਹੈਗੀ, ਵਧੀਆ ਤੋਰੇ ਪੱਖੇ ਕਰਨਿਓ।
ਹਾਂ, ਕੋਈ ਲਿੱਸੀ ਲਾਮੀ ਨਹੀਂ ਹੈਗੀ ਬਾਈ, ਜਾਨ ਜਾਂਦ ਫੁੱਲ ਆ ਗਈ।
ਹਾਂ, ਜਾਣ ਦੇ ਵਿੱਚ ਆ ਫੁੱਲ ਏ ਆਈ ਦੇ ਕਾਬਲ ਆ ਹਨਾ, ਜਮਾ ਬਿਲਕੁਲ ਕਾਬਲ ਆ।
ਇਹ ਆਈ ਦੇ ਕਾਬਲ ਆ ਬਾਈ, ਵਜਨ ਵੀ ਪੂਰਾ ਫੁੱਲ ਹੈਗਾ।
ਤੇ ਬਾਈ ਛੇ ਨੰਬਰ ਦੀ ਗੱਲ ਕਰੀਏ ਤਾਂ?
ਛੇ ਨੰਬਰ ਵੀ ਬਾਈ ਇੱਕ ਡਾਇਮੰਡ ਪੀਸ ਹੈਗਾ, ਚਾਰ ਅੰਬੋਲ ਦੀ ਵੱਛੀ ਹੈਗੀ ਇਹ।
ਠੀਕ ਹੈ। ਚਾਰ ਅੰਬਲ ਦੀ।
ਹਾਂਜੀ।
ਠੀਕ ਹੈ। ਏਜ ਕਿੰਨੀ ਕੁ ਹੋਊ ਬਾਈ ਇਹਦੀ?
ਇਹ ਜਿਹਦੀ ਬਾਈ ਗਿਆਰਾਂ ਕੁ ਮੰਥ ਹੈਗੀ।
ਬਾਈ ਥਣ ਬਹੁਤ ਗੈਪ ਤੇ ਲੱਗੇ ਹੋਇਆ ਇਹਦਾ।
ਵੱਛੀ ਦਾ ਫੇਸ ਦੇ।
ਹੂੰ, ਫੇਸ ਕੁਆਲਿਟੀ ਬਹੁਤ ਸੋਹਣੀ ਆ, ਮੱਥਾ ਮੁੱਥਾ। ਇਦਾਂ ਦੇ ਬੱਚਿਆਂ ਦੀ ਬਾਈ ਤੁਹਾਨੂੰ ਪਤਾ ਜਦੋਂ ਤਿਆਰ ਹੋ ਜਾਂਦੀਆਂ ਲੱਖ ਦੀ, ਸਵਾ ਲੱਖ, ਡੇਢ ਲੱਖ ਇਹਨਾਂ ਦੀ ਕੀਮਤ ਪੈਂਦੀ ਆ। ਤੇ ਬਾਈ ਇਹਦੀ ਏਜ ਕਿੰਨੀ ਦੱਸੀ ਤੁਸੀਂ?
ਹਾਂ ਬਾਈ। ਇਹਦੀ ਏਜ ਗਿਆਰਾਂ ਮੰਥ ਬਾਈ।
ਗਿਆਰਾਂ ਮੰਥ। ਤੇ ਬਾਈ ਜੇ ਰੇਟ ਦੀ ਗੱਲ ਕਰੀਏ?
ਰੇਟ ਇਹਦਾ ਵੀ ਬਾਈ ਤੀਹ ਹਜ਼ਾਰ ਰੁਪਈਆ ਜੀ।
ਰੇਟ ਤੀਹ ਹਜ਼ਾਰ ਰੁਪਈਆ।
ਹਾਂਜੀ ਬਾਈ।
ਬਾਕੀ ਤੋਰਾ ਤਾਰਾ ਤੇ ਪਿੱਠ ਪੁੜੇ ਦੀ ਬਣਤਰ ਬਹੁਤ ਸੋਹਣੀ ਆ।
ਹਾਂ ਬਾਈ ਹਾਂ।
ਚਾਰੇ ਥਣ ਪੂਰੇ ਗੈਪ ਤੇ ਦੇਖੋ ਕਿੰਨੇ ਸੋਹਣੇ ਲੱਗਦੇ ਨੇ। ਤੇ ਰੇਟ ਤੀਹ ਹਜ਼ਾਰ ਬਾਈ।
ਰੇਟ ਤੀਹ ਹਜ਼ਾਰ ਰੁਪਈਆ ਬਾਈ।
ਤੇ ਬਾਈ ਛੇ ਬੱਚੀਆਂ ਹੋ ਗਈਆਂ।
ਇਹ ਛੇ ਹੋ ਗਈਆਂ ਬਾਈ। ਜੇ ਕੋਈ ਛੇ ਦੀਆਂ ਛੇ ਇਕੱਠੀਆਂ ਲੈਂਦਾ ਆਪਣੇ ਤੋਂ ਪੂਰੇ ਦਾ ਪੂਰਾ ਲੋਟ ਤਾਂ ਆਹ ਵੱਛੀ ਹੈਗੀ।
ਠੀਕ ਹੈ। ਠੀਕ ਹੈ। ਠੀਕ ਹੈ।
ਗੱਲ ਇਹਦੀ ਸਾਰੀ ਆਪਾਂ ਪਹਿਲਾਂ ਦੱਸ ਕੇ ਦੇਣੀ ਹੈ, ਦੇਣੀ ਗਿਫਟ ਦੇ ਵਿੱਚ ਹੈਗੀ ਆਪਾਂ ਇਹ।
ਠੀਕ ਹੈ। ਠੀਕ ਹੈ।
ਇਹਦੀ ਲੱਤ ਛੋਟੀ ਹੁੰਦੀ ਟੁੱਟ ਕੇ ਦੁਬਾਰੇ ਜੁੜੀ ਵੀ ਆ।
ਟੁੱਟ ਕੇ ਦੁਬਾਰਾ ਜੁੜੀ ਹੋਈ ਆ। ਤੋਰਾ ਤੂਰਾ ਤੁਰਦੀ ਤਾਂ ਵਧੀਆ ਹੈਗੀ।
ਹਾਂ, ਕੋਈ ਪ੍ਰੋਬਲਮ ਨਹੀਂ, ਬਰੂਟ ਬੁੱਲ ਦੀ ਵੱਛੀ ਆ। ਬਾਕੀ ਬਾਈ ਵੱਛੀ ਦਾ ਫੇਸ ਦੇਖਿਓ, ਦੇਖੋ ਫੇਸ।
ਠੀਕ ਹੈ। ਤੇ ਜੇ ਕੋਈ ਸਾਰਾ ਲੋਟ ਖਰੀਦੂ, ਇਹ ਵੱਛੀ ਜਾਣੀ ਗਿਫਟ ਆ ਫ੍ਰੀ ਦੇ ਵਿੱਚ।
ਹਾਂ, ਤੇ ਜੇ ਜੇ ਉਦਾਂ ਪੀਸ ਇਹਦਾ ਮੁੱਲ ਕਰਾ ਲਈਏ, ਚਾਹੇ ਵੀਹ ਕਰਾ ਲਓ ਚਾਹੇ ਅਠਾਰਾਂ, ਸੋਲਾਂ ਹਜ਼ਾਰ ਦੀ ਜੱਸ ਨੂੰ ਦੇਵਾਂਗੇ ਬੱਚੀ।
ਵੀ ਜੇ ਊਂ ਲੈ ਕੇ ਜਾਣੀ ਆ ਕਿਸੇ ਨੇ ਕੱਲੀ ਤਾਂ ਸੋਲਾਂ ਹਜ਼ਾਰ ਦੀ ਆ, ਜੇ ਕੋਈ ਪੰਜੇ ਛੇ ਖਰੀਦੂ ਤਾਂ ਇਹ ਗਿਫਟ ਆ।
ਇਹ ਗਿਫਟ ਆ ਬਾਈ, ਕੁਆਲਿਟੀ ਪੂਰੀ ਫੁੱਲ ਹੈਗੀ।
ਲੱਤ ਬਾਈ ਨੇ ਇੱਕ ਵਾਰੀ ਸਿੱਧੀ ਗੱਲ ਆ, ਬਾਈ ਨੇ ਦੱਸਤੀ ਵੀ ਟੁੱਟ ਕੇ ਦੁਬਾਰਾ ਜੁੜੀ ਹੋਈ ਆ, ਤੇ ਪਰ ਵੱਛੀ ਦਾ ਕੋਈ ਅੰਤ ਹੀ ਨਹੀਂ ਹੈਗੀ, ਇੰਨੀ ਜ਼ਿਆਦਾ ਟੌਪ ਦੀ ਆ।
ਉਹ ਉਦਾਂ ਬਾਈ ਕੋਈ ਪ੍ਰੋਬਲਮ ਨਹੀਂ, ਖੜਨੀ ਖੁੜਨੀ ਚਾਹੁੰਦਾ ਸਿੱਧੀ ਆ, ਬੈਠਣ ਉੱਠਣ ਦੀ ਕੋਈ ਦਿੱਕਤ ਨਹੀਂ।
ਹਾਂ, ਖੜਨ ਬੈਠਣ ਉੱਠਣ ਦੀ ਕੋਈ ਪ੍ਰੋਬਲਮ ਨਹੀਂ, ਵੀ ਟੁੱਟ ਕੇ ਦੁਬਾਰਾ ਕਿਸੇ ਨੇ ਧਿਆਨ ਨਹੀਂ ਦਿੱਤਾ ਵੀ ਵਿੰਗੀ ਜੁੜ ਗਈ, ਬਸ ਥੋੜੀ ਜਿਹੀ ਆਹੀ ਗੱਲ ਆ।
ਹਾਂ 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 ਵਿੰਗੀ ਜੁੜ ਗਈ ਥੋੜੀ ਜੀ।
ਤੇ ਤੋਰਾ ਤਾਰਾ ਇੱਕ ਨੰਬਰ ਆ। ਤੇ ਬਾਕੀ ਜੇ ਥਣਾਂ ਥੁਣਾ ਦੀ ਗੱਲ ਕਰੀਏ, ਬਹੁਤ ਸੋਹਣੇ ਚਾਰੇ ਥਣ ਗੁਲਾਬੀ ਨਿਖੜਵੇਂ। ਤੇ ਉਦਾਂ ਰੇਟ ਇਹਦਾ ਸੋਲਾਂ ਹਜ਼ਾਰ ਰੁਪਈਆ।
ਉਦਾਂ ਬਾਈ ਸੋਲਾਂ ਹਜ਼ਾਰ ਰੁਪਿਆ
ਠੀਕ ਹੈ। ਜੇ ਕੋਈ ਸਾਰੀਆਂ ਖਰੀਦੂਗਾ ਤਾਂ ਉਹਨੂੰ ਨਾਲ ਫ੍ਰੀ ਆ।
ਤਾਂ ਇਹ ਬਾਈ ਗਿਫਟ ਹੈਗੀ।
ਸਾਰੀਆਂ ਦਾ ਰੇਟ ਆ ਜਿਹੜਾ ਮੁੱਲ ਕਰਾਉਣ ਨੂੰ ਚਾਹੇ ਬੰਦਾ ਡੇਢ ਕਰਾ ਲੇ, ਪਲੱਸ ਕਰ ਕਰ ਦੇਖ ਲੇ ਬੰਦਾ ਵੀ ਤਿੰਨ ਵੱਛੀਆਂ ਦਾ ਨੱਬੇ ਹਜ਼ਾਰ ਬਣਦਾ ਇਹਨਾਂ ਚੋਂ, ਤੇ ਦੋ ਵੱਛੀਆਂ ਦਾ ਪੰਜਾਹ ਬਣਦਾ ਸੀਗਾ, ਬਵੰਜਾ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ। ਹਾਂ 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 ਹਾਂ
ਉਹਦਾ ਰੇਟ ਇਹਨਾਂ ਦਾ ਇੱਕ ਸੱਤਰ ਸੁੱਤਰ ਬਣਦਾ ਕਿ ਤੇ ਆਪਾਂ ਜਿਹੜੀਆਂ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਜੱਸ ਨੂੰ ਦੇਣੀਆਂ ਵੱਛੀਆਂ ਇਹ ਸਾਰੀਆਂ ਸਾਰੀਆਂ ਇੱਕ ਲੱਖ ਪੰਤਾਲੀ ਹਜ਼ਾਰ ਚ ਬਾਈ।
ਹਾਂ ਹਾਂ ਵੀ ਸਾਰੀਆਂ ਦੇ ਦਾਂਗੇ ਇੱਕ ਲੱਖ ਪੰਤਾਲੀ ਹਜ਼ਾਰ ਦੀਆਂ, ਸਣੇ ਆਹ ਜਿਹੜੀ ਗਿਫਟ ਦੱਸਿਆ ਵਿੱਚ ਹੀ ਇਹ।
ਇਹ ਗਿਫਟ ਨਾਲ ਦੇਣਾ ਬਾਈ ਆਪਾਂ
ਠੀਕ ਹੈ, ਉਦਾਂ ਜੇ ਕੱਲੀ ਲਿਜਾਣਾ ਚਾਹੁੰਦਾ ਤਾਂ ਸੋਲਾਂ ਹਜ਼ਾਰ ਦੀ।
ਸੋਲਾਂ ਹਜ਼ਾਰ ਰੁਪਏ ਚ ਬਾਈ।
ਤੇ ਬਾਕੀ
ਬਾਕੀ ਬੱਚੀ ਕਿਸੇ ਗੱਲੋਂ ਘੱਟ ਨਹੀਂ, ਬਰਾਬਰ ਸੋਹਣੀ ਹਾਈਟ ਆ, ਸੋਹਣਾ ਪੱਠੂ ਦਾ ਫੁੱਲ ਡਿਜ਼ਾਈਨ।
ਨਹੀਂ, ਬਹੁਤ ਜ਼ਿਆਦਾ ਟੌਪ ਦਾ ਬੱਚਾ ਬਾਈ, ਕਿਸੇ ਪਾਸੇ ਕਮੀ ਨਹੀਂ ਹੈਗੀ। ਥੋੜੀ ਜਿਹੀ ਕਿਸੇ ਦੀ ਅਣਗਹਿਲੀ ਕਰਕੇ ਲੱਤ ਟੁੱਟ ਗਈ ਤੇ ਥੋੜੀ ਜਿਹੀ ਵਿੰਗੀ ਜੁੜ ਗਈ, ਹੋਰ ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ, ਹਨਾ।
ਹਾਂ ਇੱਕ ਹਾਂ ਬਾਈ, ਇੱਕ ਪਰਸੈਂਟ ਵੀ ਪ੍ਰੋਬਲਮ ਨਹੀਂ,
ਬੱਚਾ ਬਹੁਤ ਸੋਹਣਾ ਗਾ। ਤੇ ਬਾਕੀ ਜੇ ਤੁਸੀਂ ਛੇ ਖਰੀਦੋਗੇ ਤਾਂ ਸੱਤਵਾਂ ਗਿਫਟ ਆ, ਕੱਲੀ ਕੱਲੀ ਖਰੀਦੋਗੇ ਤਾਂ ਮੁੱਲ ਦਸ ਤੇ ਬਾਈ। ਇਹ ਵੱਛੀ ਸੋਲਾਂ ਹਜ਼ਾਰ ਰੁਪਈਆ, ਜੇ ਸਾਰੀਆਂ ਖਰੀਦੋਗੇ ਤਾਂ ਸੋਲਾਂ ਵਾਲੀ ਨਾਲ ਤੁਹਾਨੂੰ ਫ੍ਰੀ ਮਿਲ ਜਾਣੀ ਆ।
ਫ੍ਰੀ ਦੇਣੀ ਆ ਬਾਈ ਆਪਾਂ।
ਤੇ ਬਾਕੀ ਨਗ
ਤੇ ਸਾਰੀਆਂ ਦਾ ਰੇਟ ਆ ਜਿਹੜਾ ਉਹ ਵੀ ਜਮਾ ਜਾਇਜ਼ ਰੱਖਿਆ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਆਪਾਂ।
ਇੱਕ ਲੱਖ ਪੰਤਾਲੀ ਹਜ਼ਾਰ ਦਾ ਲੋਟ ਦੇ ਦਾਂਗੇ।
ਆਨਲਾਈਨ ਜਿੱਥੋਂ ਵੀ ਮਰਜ਼ੀ ਬੰਦਾ ਪਰਚੇਜਿੰਗ ਕਰ ਲੇ ਬਾਈ, ਸੌ ਦੋ ਸੌ ਕਿਲੋਮੀਟਰ ਪਹੁੰਚ ਆ ਜਿਹੜੀ ਆਪਾਂ, ਬੰਦਾ ਬੇਚਿੰਤ ਹੋ ਜੇ, ਅਗਲੇ ਦੇ ਹੋਮ ਡਿਲੀਵਰੀ ਹੋਊਗੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਬਿਆਨਾ ਪਹਿਲਾਂ ਲਵਾਂਗੇ, ਬਾਕੀ ਪੇਮੈਂਟ ਆਪਾਂ ਘਰੇ ਪਹੁੰਚ ਤੇ ਲਵਾਂਗੇ ਜੀ।
ਜਾਣੀ ਉਹਦਾ ਫਿਰ ਇਹ ਤਾਂ ਗੱਲ ਬਾਈ ਜਾਇਜ਼ ਹੀ ਆ ਵੀ ਬਿਆਨਾ ਆਪਾਂ ਲਵਾਂਗੇ ਤੇ ਬਾਕੀ ਪੇਮੈਂਟ ਅਗਲੇ ਦੇ ਘਰੋਂ ਜਿੱਥੇ ਮਰਜ਼ੀ ਸੌ ਦੋ ਸੌ ਕਿਲੋਮੀਟਰ ਤੱਕ ਪਹੁੰਚਾ ਦਾਂਗੇ, ਹਨਾ।
ਹਾਂਜੀ ਬਾਈ, ਹਾਂਜੀ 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 ਬਾਈ, ਕੋਈ ਦਿੱਕਤ ਨਹੀਂ ਜੀ।
ਤੇ ਬਾਕੀ ਜਿਹੜੇ ਨਗ ਦਿਖਾਇਆ ਕੋਈ ਆਏ ਨਹੀਂ ਹੈਗਾ, ਪੱਕਾ ਰੂਟੀਨ ਦਾ ਕੰਮ ਆ ਬਾਈ ਦਾ, ਵੀ ਜਿਹੜੇ ਦਿਖਾਤੇ ਉਹੀ ਨਿਕਲਦੇ ਆ, ਇਹ ਕੰਮ ਨਹੀਂ ਹੈਗਾ ਵੀ ਹੋਰ ਨਿਕਲ ਜਾਣਗੇ, ਕਿਉਂਕਿ ਬਾਈ ਦਾ ਰੂਟੀਨ ਦਾ ਕੰਮ ਆ।
ਹਾਂਜੀ ਬਾਈ, ਹਾਂਜੀ ਹਾਂਜੀ ਬਾਈ।
ਰੂਟੀਨ ਵਾਲਾ ਬੰਦਾ ਡਰਦਾ ਰਹਿੰਦਾ ਕਿਉਂਕਿ ਰੋਜ਼ ਹੀ ਬਾਈ ਵੀਡੀਓ ਪੈਂਦੀਆਂ ਰਹਿੰਦੀਆਂ, ਹਨਾ।
ਬਾਈ ਆਪਣਾ ਪੱਕਾ ਕੰਮ ਹੈਗਾ, ਨਿੱਤ ਵੀਡੀਓ ਪੈਂਦੀ ਆਪਣੀ ਜੀ।
ਤੇ ਇੱਕ ਵਾਰੀ ਨਾਮ ਤੇ ਐਡਰੈਸ ਫੇਰ ਦੱਸ ਦਿਓ।
ਨਾ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਠੀਕ ਹੈ, ਠੀਕ ਹੈ,
ਕੰਟੈਕਟ ਨੰਬਰ ਬਾਹਠ ਅੱਠ ਸੌ ਦੋ ਅਠਾਰਾਂ ਛੇ ਚੁਤਾਲੀ।
ਅਠਾਰਾਂ ਸੌ ਪੰਤਾਲੀ। ਤੇ ਬਾਕੀ ਆ ਤੁਸੀਂ ਬਾਈ ਦਾ ਫਾਰਮ ਦੇਖ ਸਕਦੇ ਹੋ, ਵਧੀਆ ਰੂਟੀਨ ਚ ਆਪਦੇ ਆਹ ਜਾਨਵਰ ਸਾਰੇ ਵਿੱਚ, ਆਹ ਦੋ ਨੰਬਰ ਵਾਲੇ ਆਪਦੇ ਰੱਖਿਆ ਬਾਈ ਨੇ,
ਹਾਂ, ਦੋ ਨੰਬਰ ਤੇ ਤਿੰਨ ਨੰਬਰ ਵਾਲੇ ਪੈਨਲ ਵਾਲੇ ਜਿਹੜੇ ਬਾਈ ਆਪਣੇ ਆ ਜੀ।
ਤਿੰਨ ਨੰਬਰ ਵਾਲੇ ਵੀ ਆਪਦੇ ਆ ਬਾਈ ਦੇ। ਤੇ ਜਿਹੜੇ ਚਾਰ ਨੰਬਰ 'ਚ ਤੁਸੀਂ ਬੱਸੀਆਂ ਦੇਖ ਸਕਦੇ ਹੋ, ਉਹ ਪਰੇ ਫਿਰਦੀਆਂ, ਇਹ ਬਲਾਚੌਰ ਆਨਲਾਈਨ ਵਿਕੀਆਂ ਹੋਈਆਂ ਨੇ ਪੰਜੇ ਬੱਸੀਆਂ।
ਇਹ ਬਾਈ ਫਾਰਮ ਵਾਲੇ ਕੋਲੇ ਆਪਣਾ ਤੀਜੀ ਵਾਰੀ ਮਾਲ ਜਾ ਰਿਹਾ ਹੈਗਾ।
ਠੀਕ ਹੈ, ਉਹ ਉਸੇ ਫਾਰਮ ਤੇ ਜਾ ਰਿਹਾ ਦੁਬਾਰਾ।
ਹਾਂਜੀ ਬਾਈ, ਹਾਂ ਬਾਈ, ਆਨਲਾਈਨ ਹੀ ਜਾ ਰਿਹਾ ਸਾਰਾ ਮਾਲ ਆਪਣਾ।
ਠੀਕ ਹੈ,
ਜਿਹੜਾ ਕੱਲ ਅੰਮ੍ਰਿਤਸਰ ਗਿਆ ਵਾ ਉਹ ਵੀ ਦੂਜੀ ਵਾਰੀ ਮਾਲ ਗਿਆ ਜੀ ਆਪਣਾ।
ਉਹ ਵੀ ਦੂਜੀ ਵਾਰ ਗਿਆ ਬਾਈ।
ਹਾਂਜੀ ਹਾਂਜੀ।
ਫਿਰ ਚੰਗੀ ਚੀਜ਼ ਤੇ ਸਹੀ ਭੇਜਾਂਗੇ ਹਨਾ, ਦੁਬਾਰਾ ਅਗਲਾ ਆਰਡਰ ਖੁਸ਼ ਹੋ ਕੇ ਕਰਦਾ।
ਜੇ ਸਹੀ ਕੰਮ ਕਰਾਂਗੇ ਤਾਂ ਬਾਈ ਅਗਲਾ ਦੁਬਾਰੇ ਦੁਬਾਰੇ ਮਾਲ ਮੰਗਵਾਉਂਦਾ ਹੈਗਾ ਨਾ।
ਜੇ ਹੁਣ ਇੱਕ ਵਾਰੀ ਵਧੀਆ ਚੀਜ਼ ਭੇਜਤੀ, ਉਹ ਜੇ ਕਿਸੇ ਨੇ ਹੋਰ ਲੈਣੀ ਆ ਉਹਨੂੰ ਵੀ ਗਾਹਾਂ ਉਹ ਕਹੂਗਾ।
ਹਾਂਜੀ ਹਾਂਜੀ ਬਾਈ,
ਬਹੁਤ ਚੀਜ਼ ਦਾ ਇਸਦਾ ਫਰਕ ਪੈਂਦਾ ਹੈਗਾ। ਬਾਕੀ ਬਾਈ ਦਾ ਪੁਰਾਣਾ ਕੰਮ ਆ, ਹਾਂ ਉਹਦਾ ਲਾਈਫ ਟਾਈਮ ਕੰਮ ਚੱਲੂਗਾ।
ਕੰਮ ਜਿਹੜਾ ਚੰਗਾ ਹੋਊਗਾ ਬਾਈ ਉਹਦਾ ਲਾਈਫ ਟਾਈਮ ਕੰਮ ਚੱਲਣਾ ਹੈਗਾ ਨਾ।
ਬਾਕੀ ਪੁਰਾਣਾ ਆਪਣਾ ਕੰਮ ਬਾਈ ਕੋਈ ਅੱਜ ਕੱਲ੍ਹ ਦਾ ਤਾਂ ਹੈ ਨਹੀਂ ਹਨਾ, ਵੀ ਚਾਰ ਵੇਚ ਲੀਆਂ ਤਾਂ ਬਸ ਬੰਦ ਆ।
ਪੁਰਾਣਾ ਕੰਮ ਆ ਬਾਈ। ਹਾਂਜੀ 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 ਹਾਂਜੀ।
ਤੇ ਬਾਕੀ ਤੁਸੀਂ ਆ ਕੇ ਬਾਈ ਨੂੰ ਮਿਲ ਸਕਦੇ ਹੋ, ਫਾਰਮ ਬਾਈ ਦਾ ਦੇਖ ਸਕਦੇ ਹੋ, ਵਿਜ਼ਿਟ ਕਰ ਸਕਦੇ ਹੋ, ਤੇ ਪਿੰਡ ਸੰਧੂ ਕਲਾਂ। ਤੇ ਮਿਲਦੇ ਆ ਕੋਈ ਅਗਲੀ ਵੀਡੀਓ ਦੇ ਨਾਲ। ਸਾਰੇ ਭਰਾਵਾਂ ਦਾ ਧੰਨਵਾਦ ਆ ਜੀ ਵੀਡੀਓ ਦੇਖਣ ਲਈ।